ਸਤਿ ਸ਼੍ਰੀ ਅਕਾਲ ਦਰਸ਼ਕੋ, ਮੈਂ ਹਾਂ ਤੁਹਾਡਾ ਆਪਣਾ ਸੁੱਖ ਨਾਨੋਵਾਲੀਆ। ਸੋ ਤੁਸੀਂ ਦੇਖ ਰਹੇ ਹੋ Punjab Di Awaz channel ਤੇ ਇੱਕ ਵਾਰ ਤੁਹਾਡਾ ਫਿਰ ਤੋਂ ਸਵਾਗਤ ਕਰਦੇ ਹਾਂ। ਗੱਲ ਕਰਦੇ ਹਾਂ ਅੱਜ ਰਾਮ ਮੰਦਿਰ ਦੇ ਉਦਘਾਟਨ ਦੀ। ਸਾਡੇ ਨਾਲ ਮੌਜੂਦ ਨੇ ਗੁਰਮੀਤ ਸਿੰਘ ਜੀ ਬਾਗੜੀਆਂ। ਸਤਿ ਸ਼੍ਰੀ ਅਕਾਲ ਜੀ ਭਾਜੀ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਸੋ ਵੀਰ ਜੀ, ਗੱਲ ਕਰਦੇ ਹਾਂ ਕਿ 22 ਤਰੀਕ ਪਹਿਲਾ ਮਹੀਨਾ 2024 ਨੂੰ ਜਿਹੜਾ ਕਿ ਰਾਮ ਮੰਦਿਰ ਦਾ ਉਦਘਾਟਨ ਹੋਣ ਜਾ ਰਿਹਾ, ਕੀ ਵਿਚਾਰ ਨੇ ਆਪਣੇ?
ਹਾਂਜੀ,
ਤੁਸੀਂ ਜਾ ਰਹੇ ਹੋ ਪਹਿਲੀ ਗੱਲ ਤੇ?
ਪਹਿਲੀ ਗੱਲ ਤੇ ਇਸ ਤਰ੍ਹਾਂ ਕਿ ਸੁੱਖ ਜੀ, 22 ਤਰੀਕ ਨੂੰ ਤਾਂ ਦੁਨੀਆ ਹੀ ਜਾ ਰਹੀ ਹੈ, ਠੀਕ ਆ ਜੀ, ਤੇ ਉਹਦੇ ਵਿੱਚ ਜਾਣਾ ਮਤਲਬ ਜਾਂ ਜੇ ਕਹਿ ਨਹੀਂ ਸਕਦਾ, ਛੇਤੀ ਜਾਇਆ ਨਹੀਂ ਜਾਣਾ, ਲੇਕਿਨ ਜਦੋਂ ਵੀ ਟਾਈਮ ਮਿਲਿਆ, ਜਦੋਂ ਵੀ ਗੁਰੂ ਸਾਹਿਬ ਦੀ ਕਿਰਪਾ ਹੋਈ ਤੇ ਜੇ ਦਰਸ਼ਨ ਦਿਦਾਰੇ ਮਿਲਣਗੇ ਤਾਂ ਜ਼ਰੂਰ ਜਾਵਾਂਗੇ।
ਸੋ ਗੱਲ ਕਰਦੇ ਹਾਂ ਅਗਰ ਰਾਮ ਮੰਦਿਰ ਦੀ, ਉੱਥੇ ਰਾਮ ਮੰਦਿਰ ਬਣਾਇਆ ਗਿਆ, ਉਸਾਰਿਆ ਗਿਆ, ਉਹਦੀ ਬਿਲਡਿੰਗ ਉਸਾਰੀ ਗਈ, ਬਹੁਤ ਬਹੁਤ ਵੱਡੇ ਉੱਥੇ ਜੇ ਅਗਰਬੱਤੀ ਦੀ ਗੱਲ ਕਰ ਲਈਏ, ਬਹੁਤ ਲੰਬੀ, ਦੁਨੀਆ ਤੋਂ ਸਭ ਤੋਂ ਵੱਡੀ ਅਗਰਬੱਤੀ ਵੀ ਲੱਗੀ, 180 ਫੁੱਟ ਦੇ ਕਰੀਬ ਮੇਰੇ ਖਿਆਲ, ਜਿਹੜੀ ਉਹ ਆਉਣ ਵਾਲੇ 4 ਤੋਂ 5 ਮਹੀਨੇ ਚੱਲਣ ਵਾਲੀ ਆ।
ਹਾਂਜੀ, ਹਾਂਜੀ, ਅੱਛਾ ਜੀ।
ਵੱਖੋ ਵੱਖਰੇ ਸ਼ਰਧਾਲੂਆਂ ਵੱਲੋਂ ਕਲਸ਼ ਬਹੁਤ ਬਹੁਤ ਲੰਬੇ ਲੈ ਕੇ ਜਾ ਰਹੇ ਨੇ ਉੱਥੇ, ਕੁਝ ਸੋਨੇ ਦੇ ਨੇ, ਕੁਝ ਦੂਸਰੇ ਵੀ ਨੇ। ਸੋ ਉੱਥੇ ਕਿਤੇ ਨਾ ਕਿਤੇ ਮੁਸਲਮਾਨ ਵੀਰਾਂ ਦੇ ਹਿਰਦੇ ਵਲੂੰਧਰੇ ਗਏ ਨੇ।
ਅੱਛਾ, ਬੇਨਤੀ ਇਸ ਤਰ੍ਹਾਂ ਆ ਕਿ ਚਲੋ ਸੁੱਖ ਜੀ, ਜੇ ਤੁਸੀਂ ਸਵਾਲ ਕੀਤਾ ਆ ਤਾਂ ਉਹਦੇ ਪਹਿਲਾਂ ਤਹਿ ਤੱਕ ਜਾਣਾ ਜ਼ਰੂਰੀ ਹੈ, ਹੈ ਨਾ।
ਹੂੰ।
ਤੇ ਮੈਂ ਤੁਹਾਡੇ ਜ਼ਰੀਏ ਇੱਕ ਗੱਲ ਦੱਸਣਾ ਚਾਹੁੰਦਾ ਆ ਕਿ ਵੇਖੋ, ਆਪਾਂ ਇੱਕ ਕਮਿਊਨਿਟੀ ਨੂੰ ਬੜਾ ਵੇਖਦੇ ਪਏ ਸਾਰੇ ਜਾਣੇ ਕਿ ਮੁਸਲਮਾਨ ਭਰਾਵਾਂ ਦਾ ਹਿਰਦੇ ਵਲੂੰਧਰੇ ਜਾਣੇ ਜਾਂ ਕੁਛ। ਮੇਰੇ ਖਿਆਲ 'ਚ ਉਹਨਾਂ ਦੇ ਵਲੂੰਧਰੇ ਘੱਟ ਜਾਣੇ, ਸਾਡੇ ਵਾਲਿਆਂ ਦੇ ਜ਼ਿਆਦਾ ਵਲੂੰਧਰੇ ਜਾਣ ਡਏ ਆ।
ਹੂੰ।
ਰੀਜ਼ਨ ਕੀ ਆ ਕਿ ਜੇ ਅਗਰ ਅਸੀਂ ਇਤਿਹਾਸ 'ਚ ਝਾਤੀ ਮਾਰੀਏ ਨਾ, ਤੇ 500 ਸਾਲ ਪਹਿਲਾਂ ਜਦੋਂ ਬਾਬਰ ਨੇ ਇਸ ਅਯੋਧਿਆ ਦੇ ਉੱਤੇ ਜਦੋਂ ਹਮਲਾ ਕੀਤਾ ਦੱਸਦੇ ਆ, ਤੇ ਉਹ ਜਿਹੜੀ ਮਤਲਬ ਉੱਥੋਂ ਦਾ ਜਿਹੜਾ ਪਵਿੱਤਰ ਮੰਦਿਰ ਸੀਗਾ ਢਾਹ ਕੇ ਉੱਥੇ ਆਪਣੇ ਨਾਂ 'ਤੇ ਬਾਬਰੀ ਮਸਜਿਦ ਉਸਾਰੀ ਸੀਗੀ।
ਹੂੰ।
ਕੀ ਗੱਲ ਉਸ ਟਾਈਮ ਹਿੰਦੂ ਭਰਾਵਾਂ ਦੇ ਜਿਹੜਾ ਇੱਕ ਸਨਾਤਨ ਧਰਮ ਦੇ ਉੱਤੇ ਇੱਕ ਜਦੋਂ ਕਹਿਰ ਟੁੱਟਿਆ ਹੋਵੇ, ਉਹਨਾਂ ਦੇ ਹਿਰਦੇ ਨਹੀਂ ਵਲੂੰਧਰੇ ਗਏ?
ਹੂੰ।
ਜਿਹਨੂੰ ਗੁਰੂ ਨਾਨਕ ਸਾਹਿਬ ਨੇ ਬਾਬਰ ਨੂੰ ਜਾਬਰ ਕਿਹਾ ਆ, ਹੈਂ। ਅੱਜ ਅਸੀਂ ਸਾਰੇ ਜਿੰਨੇ ਵੀ ਤੁਰ ਪਏ ਆ, ਸਾਰੇ ਇੱਕ ਪਾਸੇ ਨੂੰ ਹੋ ਗਏ, ਇੱਦਾਂ ਨਹੀਂ ਨਾ ਚਾਹੀਦਾ। ਵੇਖੋ ਵੇਖੋ, ਸਾਡੇ ਲਈ ਜਿੱਥੇ ਉਹਨਾਂ ਦੇ ਵੀ ਪਵਿੱਤਰ ਸਥਾਨ ਨੇ, ਉਸ ਤਰ੍ਹਾਂ ਸਾਡੇ ਵੀ ਨੇ, ਠੀਕ ਹੈ ਨਾ। ਅਸੀਂ ਵੀ ਆਹ ਹੁਣ ਕਰਤਾਰਪੁਰ ਲਾਂਘਾ ਖੋਲ੍ਹਿਆ ਆ, ਦੱਸੋ ਕਿਹੜੇ ਸਿੱਖ ਨੂੰ ਚਾਅ ਨਹੀਂ ਸੀਗਾ? ਤੁਹਾਨੂੰ ਨਹੀਂ ਸੀਗਾ, ਮੈਨੂੰ ਨਹੀਂ ਸੀਗਾ, ਹੈ ਨਾ। ਸੋ ਇਸ ਲਈ ਇੱਦਾਂ ਨਹੀਂ ਕਿ ਕਦੇ ਜਦੋਂ ਹਰ ਕਿਸੇ ਦੀ ਖੁਸ਼ੀ ਦੇ ਵਿੱਚ ਆਪਾਂ ਸ਼ਰੀਕ ਹੋਣਾ ਚਾਹੀਦਾ। ਤੁਸੀਂ ਸਵਾਲ ਕੀਤਾ ਆ ਕਿ ਲੋਕ ਤਰ੍ਹਾਂ ਤਰ੍ਹਾਂ ਦੀਆਂ ਦੂਰੋਂ ਦੂਰੋਂ ਭੇਟਾਵਾਂ ਲੈ ਕੇ ਆਉਂਦੇ ਨੇ, ਹੈ ਨਾ।
ਹੂੰ।
ਅਤੇ ਵੇਖੋ, ਇਹ ਤਾਂ ਇੱਕ ਖੁਸ਼ੀ ਦੀ ਗੱਲ ਆ। ਜਦੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਟਾਈਮ ਸੀਗਾ ਨਾ, ਅਤੇ ਉਦੋਂ ਵੀ ਸਿੱਖ ਘੋੜੇ ਲੈ ਕੇ ਆਉਂਦੇ, ਸ਼ਸਤਰ ਲੈ ਕੇ, ਵਸਤਰ ਲੈ ਕੇ ਆਉਂਦੇ, ਹੈ ਨਾ, ਹਰ ਤਰ੍ਹਾਂ ਦੀ ਚੀਜ਼।
ਹੂੰ।
ਇਹ ਤਾਂ ਆਪਣੇ ਪਰਮਾਤਮਾ ਦੇ ਇੱਕ ਅੰਦਰ ਦੀ ਖੁਸ਼ੀ ਨੂੰ ਉਜਾਗਰ ਕਰਨਾ ਜਿਹੜਾ ਆ ਉਹ ਆ, ਕੋਈ ਗੱਲ ਨਹੀਂ, ਜੇ ਕੋਈ ਕਰ ਰਿਹਾ ਤਾਂ ਬੜੀ ਵਧੀਆ ਗੱਲ ਆ।
ਅਗਰ ਆਪਾਂ ਦੋਵਾਂ ਧਿਰਾਂ ਦੀ ਗੱਲ ਕਰ ਲਈਏ, ਜੇ ਤੁਹਾਡਾ ਮੰਨਣਾ ਇਹ ਆ ਕਿ ਬਾਬਰ ਨੂੰ ਜਾਬਰ ਆਖਿਆ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ, ਉਹਨਾਂ ਨੇ ਉਸ ਸਮੇਂ ਦਾ ਰਾਮ ਮੰਦਰ ਢਾਹ ਕੇ ਮਸਜਿਦ ਬਣਾਤੀ, ਅੱਜ ਇਹਨਾਂ ਨੇ ਮਸਜਿਦ ਢਾਹ ਕੇ ਰਾਮ ਮੰਦਰ ਬਣਾਤਾ, ਕੀ ਤੁਸੀਂ ਇਹ ਦੋਨਾਂ ਗੱਲਾਂ ਨਾਲ ਸਹਿਮਤ ਹੋ, ਦੋਨਾਂ ਧਿਰਾਂ ਦੇ ਨਾਲ, ਕਿ ਵਾਕਈ ਢਾਹ ਕੇ ਆਪਾਂ ਕੀ ਪ੍ਰੂਫ ਕਰਨਾ ਚਾਹੁੰਦੇ ਹਾਂ ਇੱਕ ਦੂਜੇ ਦੀ?
ਹਾਂਜੀ, ਜੀ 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 ਜੀ, ਹੂੰ ਬੇਨਤੀ ਇਸ ਤਰ੍ਹਾਂ ਆ।
ਇਹ ਤੁਹਾਨੂੰ ਨਹੀਂ ਲੱਗਦਾ ਕਿ ਕਿਤੇ ਨਾ ਕਿਤੇ ਵਿਵਾਦ ਵਾਲੀ ਗੱਲ ਬਣ ਰਹੀ ਆ, ਕਿਤੇ ਨਾ ਕਿਤੇ ਕੋਈ ਕਿਸੇ ਦੇ ਮਨ 'ਚ ਐਸੀ ਠੇਸ ਪਹੁੰਚ ਜਾਂਦੀ ਹੈ ਜਿਹੜਾ ਕੋਈ ਗਲਤ ਰਾਹ 'ਤੇ ਬੰਦਾ ਤੁਰ ਪੈਂਦਾ ਫਿਰ?
ਅੱਛਾ, ਮੈਂ ਬੇਨਤੀ ਇਹ ਗੱਲ ਕਹਾਂਗਾ ਕਿ ਜੇ ਢਾਉਣ ਦੀਆਂ ਗੱਲਾਂ ਆ ਜਾਈਏ ਵੀ 47 ਤੋਂ ਬਾਅਦ ਜਿਹੜੇ ਵੰਡ ਹੋਈ ਆ, ਤੇ ਵੰਡ ਦੇ ਵਿੱਚ ਕਈ ਗੁਰਦੁਆਰਾ ਸਾਹਿਬ ਇੱਦਾਂ ਦੇ ਆ ਜਿਹੜੇ ਅੱਜ ਲੋਕਾਂ ਨੇ ਉੱਥੇ ਰਿਹਾਇਸ਼ਾਂ ਬਣਾਈਆਂ ਹੋਈਆਂ, ਪਾਕਿਸਤਾਨ ਦੇ ਵਿੱਚ ਇਤਿਹਾਸਿਕ ਸਥਾਨ ਨੇ। ਹੁਣ ਤੇ ਉਂਗਲਾਂ 'ਤੇ ਗਿਣਨ ਵਾਲੇ ਸਥਾਨ ਨਾ ਆਪਾਂ ਗਿਣੀਏ, ਸਾਰਾ ਜ਼ਿਆਦਾਤਰ ਇਤਿਹਾਸ ਹੀ ਉਹ ਪਾਕਿਸਤਾਨ ਦੇ ਪੰਜਾਬ 'ਚ ਰਹਿ ਗਿਆ ਸਾਡਾ।
ਹੂੰ
ਤੇ ਉਹ ਗੁਰੂ ਘਰ ਢੱਠ ਕੇ ਤੇ ਕਿਤੇ ਮਸਜਿਦਾਂ ਬਣ ਗਈਆਂ ਵਾ, ਜਾਂ ਕਿਤੇ ਸਕੂਲ ਬਣਾ ਦਿੱਤੇ ਗਏ ਆ ਉਹਨਾਂ ਦੇ ਉੱਧਰੋਂ, ਜਾਂ ਫਿਰ ਉਹ ਲੋਕਾਂ ਨੇ ਆਪਣੇ ਘਰ ਬਣਾ ਲਏ ਨੇ। ਕੀ ਗੱਲ ਉਹ ਢੱਠੇ ਨਹੀਂ ਆ?
ਹੂੰ
ਜਿਹੜਾ ਢਾਉਣਾ ਬਣਾਉਣਾ ਇਹ ਤਾਂ ਚਲੋ ਚੱਲਦਾ ਆ। ਦੂਸਰਾ ਬੇਨਤੀ ਇਹ ਆ ਕਿ 500 ਸਾਲ ਉਹਦੇ ਵਿੱਚ ਕਈ ਮੁਗਲ ਬਾਦਸ਼ਾਹ ਆਏ, ਅੰਗਰੇਜ਼ਾਂ ਦਾ ਰਾਜ ਵੀ ਆਇਆ ਹੋਏਗਾ, ਫਿਰ ਉਸ ਤੋਂ ਬਾਅਦ ਕਈ ਸਰਕਾਰਾਂ ਵੀ ਆਈਆਂ, ਠੀਕ ਹੈ ਨਾ।
ਹੂੰ
ਅਤੇ ਵੇਖੋ ਹੁਣ ਜਾ ਕੇ ਹੀ ਉਹ ਇੰਨੇ ਸਮੇਂ ਬਾਅਦ ਜੇ ਉਹਨਾਂ ਨੂੰ ਇੰਨੀ ਜੱਦੋ ਜਹਿਦ, ਕਿੰਨੀਆਂ ਕੁਰਬਾਨੀਆਂ ਹੋਈਆਂ, ਤੁਸੀਂ ਕਿਤੇ ਇਤਿਹਾਸ ਮਾਰੋ ਨਾ ਪਤਾ ਫੇਰ ਲੱਗਦਾ ਹਰ ਚੀਜ਼ ਦਾ ਇੱਕ ਇਤਿਹਾਸ ਆ। ਮੈਂ ਵੇਖਿਆ ਆ ਬੜੇ ਕਾਮਰੇਡ ਸੋਚ ਦੇ ਬੰਦੇ ਆ, ਮੈਂ ਜਿੰਨਾਂ ਦਾ ਵੇਖ ਰਿਹਾ ਅੱਜ ਕੱਲ੍ਹ ਫਿਰਕਾ ਪ੍ਰਸਤੀ 'ਤੇ ਬਿਆਨ ਦੇ ਰਹੇ ਨੇ ਕਿ ਉੱਥੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਨਹੀਂ ਜਾਣਾ ਚਾਹੀਦਾ ਜਾਂ ਉੱਥੇ ਕਿਸੇ ਸਿੱਖ ਨੂੰ ਨਹੀਂ ਜਾਣਾ ਚਾਹੀਦਾ। ਕਿਉਂ ਨਹੀਂ ਜਾਣਾ ਚਾਹੀਦਾ ਭਾਈ?
ਹੂੰ
ਕਿਉਂ ਨਹੀਂ ਜਾਣਾ ਚਾਹੀਦਾ? ਜਦੋਂ ਅੱਜ ਤੁਸੀਂ ਨੋਟ ਕੀਤਾ ਹੋਏਗਾ ਸੁਖ ਜੀ, ਜਦੋਂ
ਕਿਉਂਕਿ ਜੇ ਕੋਈ ਚੱਲ ਜਾਂਦਾ, ਜੇ ਕੋਈ ਮੰਨ ਲਓ ਪਿੱਛੇ ਜੇ ਦਮਦਮੀ ਟਕਸਾਲ ਦੇ ਮੁਖੀ ਬਾਬਾ ਹਰਨਾਮ ਸਿੰਘ ਜੀ ਗਏ ਸੀਗੇ ਧੁੰਦਾ ਜੀ, ਤੇ ਉਹਨਾਂ ਦਾ ਵੀ ਬਹੁਤ ਮੁੜ ਕੇ ਚੱਲ ਪੈਂਦੀਆਂ ਵੀਡੀਓ, ਲਓ ਜੀ ਆਰ ਐਸ ਦੇ ਦੱਲੇ ਆ ਫਲਾਣ ਢਮਕਾਣ, ਕਈ ਗੱਲਾਂ ਵਿੱਚ ਚੱਲ ਪੈਂਦੀਆਂ।
ਹਾਂਜੀ ਹਾਂਜੀ, ਵੇਖੋ ਇਹ ਇੱਕ ਇਹ ਪਤਾ ਕੌਣ ਕਹਿੰਦੇ ਜੇ?
ਹੂੰ
ਠੀਕ ਹੈ, ਜਿਨ੍ਹਾਂ ਨੂੰ ਅਸਲ ਵਿੱਚ ਧਰਮ ਜਾਂ ਆਸਥਾ ਦੇ ਵਿੱਚ ਕੋਈ ਵਿਸ਼ਵਾਸ ਹੀ ਹੈ ਨਹੀਂ, ਉਹ ਕਾਮਰੇਡ ਸੋਚ ਦੇ ਬੰਦੇ ਹੋਏ ਜਿਹੜੇ ਨਾ, ਉਹ ਜਿਹੜੇ ਕਾਮਰੇਡ ਅਸਲ ਵਿੱਚ ਨਾ ਜੇ ਕਾਮਰੇਡਾਂ ਨੂੰ ਜਦੋਂ ਕੋਈ ਵਿਸ਼ਵਾਸ
ਹੂੰ ਇੱਕ ਕਾਮਰੇਡ ਸੋਚ ਕੀ ਹੈਗੀ ਹੈ, ਪਹਿਲਾਂ ਤੇ ਇੱਥੇ ਗੱਲ ਕਰਦੇ ਆਪਾਂ। ਜੇ ਕਾਮਰੇਡ ਨੂੰ ਪੁੱਛੀਏ ਤੇ ਉਹ ਕਹਿ ਦਿੰਦੇ ਕਿ ਸਾਨੂੰ ਕਹਿੰਦੇ ਕਿ ਲਾਲ ਲੀਰ ਆ ਗਈ ਆ, ਕਾਮਰੇਡ ਆ ਗਿਆ।
ਨਹੀਂ, ਇਹਨਾਂ ਦੀ ਸੋਚ ਜਾਂ ਇਹਨਾਂ ਬਾਰੇ ਤੁਸੀਂ ਸਰਚ ਕਰ ਸਕਦੇ ਹੋ।
ਹੂੰ
ਇਹਨਾਂ ਦੀ ਸੋਚ ਇਹ ਮਤਲਬ ਜੇ ਤੁਸੀਂ ਹੁਣ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਅਸੀਂ ਸਤਿਕਾਰ ਦਿੰਦੇ ਨਾ, ਮਾਣ ਦਿੰਦੇ ਹਾਂ, ਤਾਂ ਸਾਡੇ ਵਿੱਚ ਵੀ ਇੱਕ ਹੈਗੀ ਆ ਗੰਦੀ ਨਾੜੀ ਜਿਹੜੀ ਕਹਿੰਦੀ ਆ ਕਿ ਗੁਰੂ ਗ੍ਰੰਥ ਸਾਹਿਬ ਮਹਾਰਾਜ 'ਤੇ ਚੰਦੋਆ ਸਾਹਿਬ ਨਹੀਂ ਹੋਣਾ ਚਾਹੀਦਾ, ਇਹ ਤਾਂ ਕਿਤਾਬ ਆ, ਇਹਦੇ ਉੱਤੇ ਚੌਰ ਨਹੀਂ ਝੁੱਲਣਾ ਚਾਹੀਦਾ।
ਹੂੰ ਹੂੰ
ਸੋ ਇਹ ਉਹ ਲਾਣਾ ਆ, ਠੀਕ ਆ। ਮੈਂ ਸਾਰੇ ਕਿਉਂਕਿ ਇਹਨਾਂ ਦਾ ਕਦੇ ਵੇਖਿਓ, ਕਦੇ ਇਹਨਾਂ ਦੀ ਸੋਚ ਕਦੇ ਵੀ ਕਿਸੇ ਆਮ ਨਾਰਮਲ ਬੰਦੇ ਨਾਲ ਨਹੀਂ ਮਿਲਦੀ। ਇਹ ਕਿਤਾਬੀ ਗਿਆਨ ਜ਼ਿਆਦਾ ਰੱਖਦੇ ਆ, ਆਪਣੇ ਆਪ ਨੂੰ ਕਿਤਾਬਾਂ ਦੇ ਕੀੜੇ ਜ਼ਿਆਦਾ ਕਹਿੰਦੇ, ਕਿਉਂਕਿ ਹਰ ਇੱਕ ਨੇ ਜਿਹਨੇ ਕਿਤਾਬ ਲਿਖੀ ਉਹਨੇ ਆਪਣਾ ਆਪ ਕੁਛ ਨਾ ਕੁਛ ਵੱਖਰਾ ਪਾਇਆ ਹੁੰਦਾ। ਤੇ ਅਸੀਂ ਇੱਕ ਭੇਡ ਚਾਲ ਸਿਸਟਮ ਹੈ, ਹਨਾ? ਤੇ ਅਸੀਂ ਤੇ ਪਿਆਰ ਦੇ ਵਿੱਚ ਬੱਧੇ ਹੋਏ ਗੁਰੂ ਸਾਹਿਬ ਨੂੰ ਆਪਣੇ ਹਾਜ਼ਰ ਨਾਜ਼ਰ ਮੰਨਣ ਵਾਲੀ ਕੌਮ ਆ, ਤੇ ਅਸੀਂ ਉਹਨਾਂ ਦੇ ਵਿੱਚ ਇੱਕ ਆ, ਇਹਨਾਂ ਦੇ ਵਿੱਚ ਨਹੀਂ ਜਾ ਸਕਦੇ ਕਿ ਅਸੀਂ ਗੁਰੂ ਤੇ ਕਿੰਤੂ ਪਰੰਤੂ ਕਰੀਏ ਜਾਂ ਕਿਸੇ ਦੂਜੇ ਤੀਜੇ ਤੇ। ਹਮ ਨਹੀਂ ਚੰਗੇ ਬੁਰਾ ਨਹੀਂ ਕੋਈ ਦਾ ਇਤਿਹਾਸ ਆਪਣੇ ਕੋਲ ਹੈਗਾ।
ਜੇ ਗੱਲ ਕਰੀਏ, ਵੱਖੋ ਵੱਖਰੇ ਕਾਰਟੂਨ ਲੈ ਕੇ ਆਣ ਰਹੇ ਨੇ, ਕਈ ਬੰਦੇ ਕਹਿ ਰਹੇ ਆ ਜੋ ਰਾਮ ਕੋ ਲਾਏ ਹੈ ਹਮ ਉਨਕੋ ਲਾਏਂਗੇ।
ਜੀ।
ਇੱਕ ਮੈਂ ਤਸਵੀਰ ਵੇਖੀ ਆ, ਉਸ ਦੇ ਵਿੱਚ ਮੋਦੀ ਜੀ ਦੀ ਉਂਗਲ ਦੇ ਨਾਲ ਰਾਮ ਜੀ ਹੋਣਾਂ ਨੇ ਹੱਥ ਫੜਿਆ। ਇਹ ਕੀ ਤੁਹਾਨੂੰ ਲੱਗਦਾ ਕਿ ਜਿਹੜੀ ਆ ਬਿਆਨਬਾਜ਼ੀ ਹੋ ਰਹੀ ਆ, ਇਹ ਸਹੀ ਹੈ?
ਦੇਖੋ, ਇਹੋ ਜਿਹੀਆਂ ਬਿਆਨਬਾਜ਼ੀਆਂ ਕੌਣ ਕਰਦਾ ਹੁੰਦਾ, ਤੁਹਾਨੂੰ ਪਤਾ?
ਨਹੀਂ, ਅਸੀਂ ਤੁਹਾਡੇ ਕੋਲ ਸੁਣਾਂਗੇ।
ਇਹ ਤਾਂ ਸਰਕਾਰਾਂ ਹੀ ਕਰਦੀਆਂ ਇੱਕ ਦੂਜੇ ਦੀਆਂ ਆਪੋਜੀਸ਼ਨ। ਹੁਣ ਮੋਦੀ ਦਾ ਤਾਂ ਠੀਕ ਆ, ਆਪਣਾ ਕੋਈ ਉਹਦਾ ਹੋਏਗਾ ਬਈ, ਜਦੋਂ ਉਹ ਇਸ ਟਾਈਮ ਸਮੇਂ ਦਾ ਇੱਕ ਆਪਣਾ ਜਾਂ ਹਿੰਦੁਸਤਾਨ ਦਾ ਇੱਕ ਰਾਜਾ ਕਹਿ ਲਓ, ਪ੍ਰਧਾਨ ਮੰਤਰੀ ਆ, ਤੇ ਚਲੋ ਆਪੋਜੀਸ਼ਨ ਨੇ ਉਹਨੂੰ ਢਾਹ ਲਾਉਣ ਵਾਸਤੇ ਕੁਛ ਨਾ ਕੁਛ ਬੋਲਣਾ। ਉਹ ਸਾਡਾ ਕੰਸੈਪਟ ਨਹੀਂ ਆ, ਅਸੀਂ ਉੱਥੋਂ ਤੱਕ ਨਹੀਂ ਬੋਲ ਸਕਦੇ। ਸਾਡੇ ਦੇਸ਼ ਦਾ ਚਲੋ ਸਤਿਕਾਰਕ ਅਹੁਦਾ ਆ, ਉੱਤੇ ਕੋਈ ਵੀ ਬੈਠ ਸਕਦਾ ਹੈ, ਹਨਾ? ਤੇ ਇਹ ਜ਼ਰੂਰੀ ਨਹੀਂ, ਜੇ ਤਾਂ ਮੋਦੀ ਆਪ ਬਣਾ ਕੇ ਜਾਂ ਮੋਦੀ ਆਪ ਕਹਿ ਰਿਹਾ, ਫਿਰ ਤਾਂ ਬਿਲਕੁਲ ਗਲਤ ਹੈ।
ਕਿਉਂਕਿ ਬੜੇ ਬੜੇ ਬਹੁਤ ਵੱਡੇ ਤੋਂ ਵੱਡੇ ਦੇ ਜਿਹੜੇ ਪੰਡਤ ਨੇ, ਜੋ ਕਿ ਧਰਮ ਦੀ ਪੂਰੀ ਗੱਲ ਕਰਦੇ ਨੇ, ਉਹਨਾਂ ਨੇ ਇੱਥੋਂ ਤੱਕ ਵੀ ਕਹਿ ਦਿੱਤਾ ਕਿ ਮੋਦੀ ਜਿਹੜਾ ਆ ਅਧੂਰਾ ਆ, ਜਿਹੜਾ ਉਸ ਦਾ ਉਦਘਾਟਨ ਕਰਨ ਜਾ ਰਿਹਾ, ਆਪਣੀ ਵਾਈਫ ਤੋਂ ਬਗੈਰ ਜਾ ਰਿਹਾ, ਜਾਂ ਕਈ ਗੱਲਾਂ ਵਿੱਚ ਟਿੱਪਣੀਆਂ ਜਿਹੜੀਆਂ ਹੋ ਰਹੀਆਂ ਨੇ।
ਹਾਂਜੀ, ਜੀ ਜੀ, ਨਹੀਂ ਮੋਦੀ ਨਹੀਂ ਨਹੀਂ, ਹਾਂ, ਨਹੀਂ ਨਹੀਂ ਨਹੀਂ, ਮੈਂ ਸੁਣਿਆ ਆ ਜਿੱਥੇ ਵੀ ਸ਼ੰਕਰਾਚਾਰੀ ਨੇ ਚਾਰ, ਉਹਨਾਂ ਦਾ ਸਤਿਕਾਰਯੋਗ, ਉਹਨਾਂ ਦਾ ਵੀ ਇੱਕ ਅਹੁਦਾ ਹੈ, ਸਾਡੇ ਵੀ ਜਥੇਦਾਰ ਸਾਹਿਬ ਹੁੰਦੇ ਨੇ ਜਿੱਦਾਂ, ਤੇ ਉਹਨਾਂ ਨੇ ਕਿਹਾ ਕਿ ਅਜੇ ਰਾਮ ਮੰਦਰ ਅਧੂਰਾ ਆ, ਇਹਦਾ ਹੁਣ ਨਹੀਂ ਅਜੇ ਉਦਘਾਟਨ ਕਰਨਾ ਚਾਹੀਦਾ, ਪ੍ਰਾਣ ਪ੍ਰਤਿਸ਼ਠਾ ਜਿਹੜੀ ਕਰ ਰਹੇ ਉਹ ਨਹੀਂ ਹੋਣੀ ਚਾਹੀਦੀ, ਇਹ ਪਹਿਲਾਂ ਮੰਦਰ ਬਣ ਲੈਣਾ ਦੇਣਾ ਚਾਹੀਦਾ।
ਹੂੰ ਹੂੰ
ਚਲੋ ਉਹਨਾਂ ਦਾ ਆਪਣਾ ਵਾ, ਉਹਦੇ ਵਿੱਚ ਅਸੀਂ ਨਾ ਕਰੀਏ। ਮੈਂ ਵੇਖਿਆ ਹੈ ਕਿ ਕੁਛ ਇੱਧਰ ਉੱਧਰੋਂ ਗੱਲਾਂ ਅਸੀਂ ਘੱਟ ਕਰ, ਮਤਲਬ ਅਸੀਂ ਜ਼ਿਆਦਾ ਕਰ ਰਹੇ ਹਾਂ, ਸੋ ਮਾਫ ਕਰਿਓ ਜੇ। ਸਾਡਾ ਜਿਹੜਾ ਜਿਨ੍ਹਾਂ ਨਾਲ ਸਾਡੀ ਰੋਟੀ ਬੇਟੀ ਦੀ ਸਾਂਝ ਆ ਜਾਂ ਸਾਡਾ ਜਿਉਣ ਮਰਨ ਇੱਥੇ, ਹੈ ਨਾ, ਅਸੀਂ ਉਹਨਾਂ ਦੇ ਖਿਲਾਫ ਕੁਛ ਜ਼ਿਆਦਾ ਇੱਕ ਦੂਜੇ ਨਾਲ ਭੰਡੀ ਪ੍ਰਚਾਰ ਕਰਦੇ ਹਾਂ।
ਹੂੰ
ਜਿਹੜੇ ਜਿਨ੍ਹਾਂ ਦਾ ਨੁਕਸਾਨ ਆਇਆ ਉਹਨਾਂ ਦਾ ਤਾਂ ਇੱਕ ਵੀ ਬਿਆਨ ਨਹੀਂ ਸਾਡੇ ਕੋਲ ਹੈਗਾ।
ਜੇ ਗੱਲ ਕਰ ਲਈਏ ਨਿਹੰਗ ਸਿੰਘ ਦੀ, ਗੁਲਾਬ ਦਾ ਫੁੱਲ ਵੀ ਲਾਉਂਦੇ ਨੇ ਦਮਾਲੇ 'ਚ, ਤਿਲਕ ਵੀ ਲਾਉਂਦੇ ਨੇ, ਉਹ ਕਹਿੰਦੇ ਕਿ ਆਪਾਂ ਹਵਨ ਵੀ ਕਰਦੇ ਹਾਂ।
ਹਾਂਜੀ, ਉਹ ਵੇਖੋ ਉਹ ਹਾਂ, ਹਾਂਜੀ,
ਤੇ ਪਹਿਲਾਂ ਤਾਂ ਮੈਂ ਤੁਹਾਨੂੰ ਸਵਾਲ ਹੀ ਇਹੋ ਕਰਾਂਗਾ ਕਿ ਹਵਨ ਦੀ ਜਿਹੜੀ ਆ ਪ੍ਰਕਿਰਿਆ, ਇਹ ਸਿੱਖ ਧਰਮ 'ਚ ਹੈਗੀ?
ਹੂੰ ਜੀ, ਮੈਂ ਤੁਹਾਨੂੰ ਦੱਸਾਂ, ਚਲੋ ਮੈਂ ਇਹਨਾਂ ਚੀਜ਼ਾਂ 'ਚ ਮੇਰੀ ਕੋਈ ਹੈ ਨਹੀਂ ਆ, ਮਤਲਬ ਫਿਰ ਬਾਬਾ ਸ਼੍ਰੀ ਚੰਦ ਮਹਾਰਾਜ ਦੇ ਤੇ ਧੂਣੇ ਚੱਲਦੇ ਸਾਡੇ ਵਿੱਚ। ਸਨਾਤਨ ਦੀ ਗੱਲ ਕਰੀਏ ਤੇ ਸਾਨੂੰ ਪਾਉਂਟਾ ਸਾਹਿਬ ਤੋਂ ਜਦੋਂ ਗੁਰੂ ਸਾਹਿਬ ਨੇ ਪੰਜ ਸਿੰਘ ਭੇਜੇ ਸੀਗੇ ਕਾਂਸ਼ੀ ਵਿੱਦਿਆ ਹਾਸਲ ਕਰਨ ਵਾਸਤੇ, ਉਸ ਤੋਂ ਬਾਅਦ ਉਦਾਸੀਨ ਸੰਪਰਦਾ ਦਾ ਆਗਾਜ਼ ਹੋਇਆ ਆ। ਬਾਅਦ 'ਚ ਜਦੋਂ ਸਮਾਂ ਇੱਦਾਂ ਦਾ ਆਇਆ, ਜਦੋਂ ਸਿੱਖਾਂ ਦੇ ਸਿਰਾਂ ਦੇ ਮੁੱਲ ਪਏ ਨੇ, ਤੇ ਸਿੱਖ ਤਾਂ ਰਹਿੰਦੇ ਸੀ ਜੰਗਲਾਂ ਬੂਟੀਆਂ 'ਚ।
ਬਿਲਕੁਲ।
ਠੀਕ ਹੈ ਜੀ। ਤੇ ਫਿਰ ਸਾਡੇ ਸਥਾਨ, ਸਾਡੇ ਗੁਰੂ ਸਾਹਿਬਾਂ ਦੀ ਸਾਂਭ ਸੰਭਾਲ ਕਿਹਨਾਂ ਨੇ ਕੀਤੀ ਹੈ? ਠੀਕ ਹੈ ਨਾ? ਆਪਾਂ ਇਹ ਚੀਜ਼ ਨੂੰ ਕਦੇ ਨਾ ਨਕਾਰੀਏ। ਇਹ ਵੀ ਸੱਚ ਆ ਕਿ ਹਿੰਦੂ ਧਰਮ ਸਾਡਾ ਇੱਕ ਅਨਿੱਖੜਵਾਂ ਅੰਗ ਆ, ਕਿਉਂਕਿ ਸਭ ਤੋਂ ਵੱਧ ਜੇ ਆਪਾਂ ਇੱਕ ਅੱਧੇ ਨੂੰ ਨਾ ਲੈ ਲਿਆ ਕਰੀਏ ਕਿ ਉਹ ਗੰਗੂ ਨੇ ਆਹ ਕਰ ਦਿੱਤਾ, ਇਸ ਤਰ੍ਹਾਂ ਤਾਂ ਸਾਰਾ ਮੁਸਲਮਾਨ ਜਿਹੜੇ ਇਹਨਾਂ ਦੇ ਮੁਗਲ ਬਾਦਸ਼ਾਹ ਹੋਏ, ਉਹਨਾਂ ਨੇ ਕਿਸੇ ਨੇ ਵੀ ਗੁਰੂ ਸਾਹਿਬ ਨਾਲ ਚੰਗਾ ਨਹੀਂ ਕੀਤਾ ਹੈਗਾ, ਉਹਨਾਂ ਦੇ ਪਰਿਵਾਰ ਤੱਕ ਦਾ, ਹੈ ਨਾ।
ਜੋ ਉੱਥੇ ਗੱਲ ਕਰ ਲਈਏ ਭਾਈ ਨਬੀ ਸਿੰਘ, ਭਾਈ ਗਮੀ ਸਿੰਘ, ਨਬੀ ਖਾਨ ਤੇ ਗਮੀ ਖਾਨ।
ਨਵੀਂ ਖਾਂ, ਗਣੀ ਖਾਂ, ਚਲੋ ਜੋ ਉਹ ਕੁਛ ਪੀਰ ਬੁੱਧੂ ਸ਼ਾਹ ਵਰਗੇ ਉਹ ਸਤਿਕਾਰਯੋਗ ਨੇ, ਸਾਈਂ ਮੀਆਂ ਮੀਰ ਜੀ ਵਰਗੇ ਸਤਿਕਾਰਯੋਗ ਨੇ, ਜਿੱਥੇ ਉਹਨਾਂ ਨੂੰ ਸਤਿਕਾਰ ਮਿਲਿਆ ਉੱਥੇ ਸਤਿਕਾਰ ਮਿਲਿਆ। ਇਸੇ ਤਰ੍ਹਾਂ ਹੀ ਜੇ ਸਾਡੇ ਸਿੱਖ ਕੌਮ ਦੇ ਵਿੱਚ ਇਕੱਲੇ ਅਸੀਂ ਗੰਗੂ ਬ੍ਰਾਹਮਣ ਨੂੰ ਨਾ ਨਾ ਸੋਚੀਏ ਕਿ ਅਸੀਂ ਸਾਰੀ ਕੌਮ ਉਹਦੇ ਪਿੱਛੇ ਜੀ ਕੇ ਜੋੜਦੇ, ਹੈ ਨਾ।
ਲਾਹਨਤਾਂ ਵੀ ਉਹਨੂੰ ਹੀ ਪੈ ਰਹੀਆਂ ਅੱਜ।
ਵੇਖੋ, ਉਹਦੇ ਵਿੱਚ ਪ੍ਰੇਮਾਨੰਦ ਪੰਡਤ ਵੀ ਹੋਇਆ ਆ, ਜਦੋਂ ਕਿ ਕਸ਼ਮੀਰੀ ਪੰਡਤ ਆਏ ਸੀ ਅਤੇ ਉਹ ਜਾ ਕੇ ਤੁਸੀਂ ਵੇਖਿਓ ਹਾਂ ਕਿ ਉਹ ਜਿਹੜੇ ਚਮਕੌਰ ਦੀ ਗੜੀ ਦੇ ਵਿੱਚ ਸ਼ਹੀਦ ਹੋਏ, ਉਹਦੇ ਵਿੱਚ ਪ੍ਰੇਮਾਨੰਦ ਪੰਡਤ ਦਾ ਵੀ ਜ਼ਿਕਰ ਹੋਊਗਾ। ਜਿਹੜੇ ਆ ਗਏ ਨੇ ਦੁਬਾਰਾ ਗੁਰੂ ਤੋਂ ਵਾਪਸ ਨਹੀਂ ਹੋਏ। ਇਹ ਸਾਡੇ ਇਹ ਪਰਿਵਾਰ ਜਿਹੜੇ ਸੀ ਨਾ, ਪਹਿਲਾਂ ਹਿੰਦੂ ਪਰਿਵਾਰ ਜਿਹੜੇ ਸੀ, ਆਪਣਾ ਵੱਡਾ ਪੁੱਤਰ ਜਿਹੜਾ ਸੀ ਨਾ, ਉਹਨੂੰ ਜੇਠਾ ਪੁੱਤਰ ਜਿਹੜਾ ਸੀ, ਇਹ 'ਚ ਕੋਈ ਸ਼ੱਕ ਨਹੀਂ ਹੈ, ਸਿੱਖ ਕੌਮ ਲਈ ਦਿੰਦੇ ਸੀ। ਇਹ ਸਾਰੇ ਅਸੀਂ ਉਹਨਾਂ 'ਚੋਂ ਹੀ ਨਿਕਲੇ ਆ, ਕੋਈ ਇਹ 'ਚ ਦੋ ਰਾਏ ਨਹੀਂ। ਗੁਰੂ ਨਾਨਕ ਸਾਹਿਬ ਜਦੋਂ ਆਏ ਨੇ ਤੇ ਉਹ ਵੀ ਖੱਤਰੀ ਪਰਿਵਾਰ ਦੇ ਵਿੱਚ ਪੈਦਾ ਹੋਏ ਆ, ਠੀਕ ਹੈ ਨਾ। ਤੇ ਜਾਂ ਆਪਣੇ ਬੇਦੀ ਕੁਲ ਆ, ਭੱਲੇ ਕੁਲ ਆ, ਤ੍ਰੇਹਨ ਕੁਲ ਆ, ਸੋਢੀ ਵੰਸ਼ ਆ ਸਾਡੀ ਗੁਰੂ ਸਾਹਿਬਾਂ ਦੀ ਚਾਰ, ਹੈ ਨਾ। ਤੇ ਇਹ ਕਿ ਦੱਸਿਓ ਕਿ ਕਿਹੜੀ ਵੰਸ਼ ਕਿੰਨਾ ਚੋਂ ਨਿਕਲੀ। ਜੇ ਕਿਸੇ ਨੂੰ ਆਪਣੇ ਬਹੁਤੇ ਸਤਿਕਾਰਯੋਗ ਕਥਾਵਾਚਕ, ਉਹਨਾਂ ਨੂੰ ਇਹਨਾਂ ਚੀਜ਼ਾਂ ਦਾ ਪਤਾ, ਵਾਦ ਵਿਵਾਦ 'ਚ ਨਹੀਂ ਪੈਂਦੇ ਉਹ। ਕੁਛ ਕੁ ਜਿਨ੍ਹਾਂ ਨੂੰ ਮੇਰੇ ਤੁਹਾਡੇ ਵਰਗਿਆਂ ਨੂੰ ਨਹੀਂ ਪਤਾ ਹੁੰਦਾ, ਅੱਜ ਕੱਲ੍ਹ ਕਿਤਾਬੀ ਕੀੜੇ ਨੇ ਤੇ ਅੱਜ ਕੱਲ੍ਹ ਸਿਰਫ ਇੱਕ ਵਿਵਾਦ ਨਾਲ ਹੀ ਆਪਣਾ ਨਾਤਾ ਰੱਖਦੇ ਨੇ, ਉਹ ਇਹਨਾਂ ਚੀਜ਼ਾਂ ਦਾ
ਸੋ ਗੱਲ ਕਰ ਲਈਏ ਆਪਣੇ ਹਲਕੇ ਭੈਣੀ ਮੀਆਂ ਖਾਂ ਦੀ।
ਹਾਂਜੀ।
ਭੈਣੀ ਮੀਆਂ ਖਾਂ ਬਾਜ਼ਾਰ ਦੇ ਵਿੱਚ ਵੀ ਹਨੂੰਮਾਨ ਜੀ ਦੇ ਜਿਹੜੇ ਆ ਨਿਸ਼ਾਨ ਲੱਗੇ ਨੇ ਔਰ 22 ਤਰੀਕ ਨੂੰ ਇੱਥੇ ਲੰਗਰ ਵੀ ਲੱਗਣ ਜਾ ਰਿਹਾ।
ਹਾਂਜੀ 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 ਚਲੋ ਉਹਨਾਂ ਨੇ ਆਪਣਾ ਨਹੀਂ ਹਨੂੰਮਾਨ ਜੀ ਨੇ ਰਾਮ ਜੀ ਦੇ ਉੱਤੇ ਸ਼ਾਇਦ।
ਕੀ ਤੁਸੀਂ ਪੂਰਾ ਸਪੋਰਟ ਕਰਦੇ ਹੋ?
ਬਿਲਕੁਲ ਬਿਲਕੁਲ। ਤੁਸੀਂ ਵੇਖੋ, ਲੰਗਰ ਲੱਗਣੇ ਜਾਂ ਉਹ ਉਹਨਾਂ ਨੇ ਆਪਣੇ ਨਿਸ਼ਾਨ ਝੁਲਾਏ ਆ, ਅਸੀਂ ਵੀ ਝੁਲਾਉਂਦੇ ਹਾਂ। ਤੁਹਾਨੂੰ ਪਤਾ ਵਿਸਾਖੀ ਆਉਂਦੀ ਆ, ਸਾਨੂੰ ਆਹ ਹੁਕਮ ਹੋ ਜਾਂਦਾ ਜਥੇਦਾਰਾਂ ਸਾਹਿਬ ਵੱਲੋਂ, ਆਪਣੇ ਸਿਰ ਘਰਾਂ ਦੇ ਉੱਤੇ ਕੇਸਰੀ ਨਿਸ਼ਾਨ ਸਾਹਿਬ ਲਾਓ, ਲਾਉਂਦੇ ਆ ਕਿ ਨਹੀਂ ਲਾਉਂਦੇ?
ਲਓ।
ਸੋ ਹੁਣ ਚਲੋ ਉਹਨਾਂ ਦਾ ਖੁਸ਼ੀ ਦਾ ਆਪਣਾ ਇੱਕ ਜਰੀਆ ਵਾ। ਹਾਂ, ਇਹ ਜ਼ਰੂਰ ਆ ਕਿ ਜਿਹੜਾ ਉਹਨਾਂ ਨੇ ਕਿਹਾ 22 ਤਰੀਕ ਨੂੰ ਦੀਵਾਲੀ ਮਨਾਈ ਜਾਵੇ, ਰਾਮ ਜੀ ਆਏ, ਚਲੋ 14 ਸਾਲਾਂ ਦਾ ਬਨਵਾਸ ਕੱਟ ਕੇ ਆਏ ਅਤੇ ਦੀਵਾਲੀ ਮਨਾਈ ਗਈ। ਹੁਣ 500 ਸਾਲ ਬਾਅਦ ਅੱਜ ਉਹਨਾਂ ਦਾ ਇਤਿਹਾਸਕ ਸਥਾਨ ਜਿਹੜਾ ਉਹ ਪ੍ਰਗਟ ਹੋਣ ਜਾ ਰਿਹਾ ਤੇ ਦੀਵਾਲੀ ਮਨਾਉਣਾ ਇੱਕ ਵਧੀਆ ਗੱਲ ਆ। ਮੈਂ ਵੀ ਕੋਸ਼ਿਸ਼ ਕਰਾਂ, ਗੁਰੂ ਸਾਹਿਬ ਕਿਰਪਾ ਕਰਨ ਤੇ ਚਾਅ।
ਤੇ ਦੀਵਾਲੀਆਂ ਦੋ ਮਨਾਇਆ ਕਰਾਂਗੇ ਇਤਿਹਾਸ ਦੇ ਵਿੱਚ ਆਪਾਂ।
ਨਹੀਂ ਨਹੀਂ, ਇਹ ਜ਼ਰੂਰੀ ਨਹੀਂ ਹੁੰਦਾ ਕਿ ਦੀਵਾਲੀ ਇੱਕ,
ਨਹੀਂ, ਇਹਦੀ ਡੇਟ ਫਿਕਸ ਕਰ ਦਿੱਤੀ ਜਾਊਗੀ ਕਿ ਜਾਂ ਇਹ ਇੱਕ ਵਾਰੀ ਮਨਾਈ ਜਾਊ?
ਨਹੀਂ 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 ਨਹੀਂ, ਇਹ ਅੱਜ 22 ਤਰੀਕ ਤੁਸੀਂ ਇਹ ਸੋਚੋ ਕਿ ਇੱਕ ਉਦਘਾਟਨ ਦਾ ਦਿਨ ਆ, ਉਹਦੇ ਵਿੱਚ ਉਹਨਾਂ ਨੇ ਕਿਹਾ ਕਿ ਹਾਂ ਜੀ, ਰਾਮ ਜੀ ਦਾ ਜਦੋਂ 14 ਸਾਲ ਦਾ ਬਨਵਾਸ ਕੱਟ ਕੇ ਆਏ, ਤਦ ਵੀ ਤਾਂ ਉਹਨਾਂ ਨੇ ਦੀਵਾਲੀ ਮਨਾਈ ਸੀ, ਦੀਪਮਾਲਾ ਕੀਤੀ ਸੀ, ਹਨਾ?
ਹੂੰ ਹੂੰ ਉਹ ਅੱਜ ਦਿਨ ਤੱਕ ਚਾਲੂ।
ਤੇ ਉਹ ਤੇ ਉਹੀ ਚੱਲਣੀ ਆ। ਅਸੀਂ ਵੀ ਆਪਣਾ ਬੰਦੀ ਛੋੜ ਦਿਵਸ ਮਨਾਉਂਦੇ ਆ, ਉਹੀ ਚੱਲਣਾ ਹੈ।
ਹੂੰ ਹੂੰ
ਇੱਕ ਅਲੱਗ ਹੈ ਕਿ ਖੁਸ਼ੀ ਮਨਾਓ ਭਾਈ, ਠੀਕ ਹੈ ਨਾ?
ਹੂੰ
ਔਰ ਮੈਂ ਵੀ ਕੋਸ਼ਿਸ਼ ਕਰਾਂਗਾ ਕਿ ਕੋਈ ਮਹਾਰਾਜ ਦੀ ਕਿਰਪਾ ਰਹੀ, ਚਾਅ ਆ ਰਾਮ ਜੀ ਦਾ ਜਿਹੜਾ ਸਾਡਾ ਹੁਣ ਜੇ ਵੇਖਿਆ ਜਾਵੇ ਕਿ ਸਾਨੂੰ ਕਿੰਨੀ ਵਾਰ ਰਾਮ ਇੱਕ, ਤੁਸੀਂ, ਮੈਂ ਤੁਹਾਡੇ ਤੋਂ ਇੱਕ ਸਵਾਲ ਕਰਨ ਲੱਗਾ, ਤੁਸੀਂ ਮੈਨੂੰ ਇਹ ਦੱਸੋ ਕਿ ਜਿਹੜੇ ਸਾਡੇ ਹਿੰਦੂ ਭਰਾ ਵਾ, ਉਹ ਆਪਣੇ ਤਿੰਨ ਯੁੱਗਾਂ ਦੇ ਅਵਤਾਰ ਦੱਸਦੇ ਆ, ਰਾਮ ਜੀ ਨੂੰ, ਕ੍ਰਿਸ਼ਨ ਜੀ ਨੂੰ ਤੇ ਜਾਂ ਵਿਸ਼ਨੂੰ ਜੀ ਨੂੰ, ਭਗਵਾਨ ਮਹਾਰਾਜ ਨੂੰ ਤਿੰਨ ਯੁੱਗਾਂ ਦੇ ਦੱਸਦੇ ਹੀ ਆ ਨਾ ਅਵਤਾਰ।
ਹੂੰ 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 ਦੱਸ ਦੇ।
ਕਲਯੁੱਗ ਦਾ ਅਵਤਾਰ ਉਹ ਕਿਹਨੂੰ ਦੱਸਦੇ? ਗੁਰੂ ਨਾਨਕ ਸਾਹਿਬ ਨੂੰ ਦੱਸਦੇ ਆ।
ਹੂੰ
ਇਹਦਾ ਮਤਲਬ ਬਾਬਾ ਨਾਨਕ ਸਾਡਾ ਇਕੱਲਾ ਨਹੀਂ, ਉਹਨਾਂ ਦਾ ਵੀ ਆ।
ਉਹਨਾਂ ਦਾ ਵੀ ਹੈਗਾ।
ਤੇ ਫਿਰ ਇਹ ਚੀਜ਼ਾਂ ਕਿਉਂ ਅਸੀਂ ਲੈ ਆਉਂਦੇ ਹਾਂ ਆਪਾਂ, ਹਨਾ? ਸਾਡੇ ਉਹ ਕਦੇ ਕਲਯੁੱਗ ਦਾ ਅਵਤਾਰ ਤਾਂ ਨਹੀਂ ਕਿਸੇ ਹੋਰ ਨੂੰ ਦੱਸਦੇ, ਉਹ ਬਾਬੇ ਨਾਨਕ ਨੂੰ ਦੱਸਦੇ।
ਇਹ ਵਾਦ ਵਿਵਾਦ ਕਿਉਂ ਬਣਦਾ ਹਰ ਗੱਲ 'ਚ?
ਇਹ ਕੁਛ
ਐਡਾ ਤਗੜਾ ਮਸਲਾ, ਜੇ ਉਹ ਨਿਹੰਗ ਸਿੰਘ ਦੀ ਗੱਲ ਕਰ ਲਈ, ਉਹ ਕਹਿੰਦਾ ਕਿ ਮੈਂ ਲੰਗਰ ਲਗਾਵਾਂਗਾ ਜਾ ਕੇ ਉੱਥੇ, ਹਜ਼ਾਰਾਂ ਬੰਦਿਆਂ ਨੇ ਟਿੱਪਣੀਆਂ ਕੀਤੀਆਂ ਵੀ ਤੈਨੂੰ ਫਤਿਹਗੜ੍ਹ ਸਾਹਿਬ ਨਹੀਂ ਲੱਭਾ ਜਾਂ ਤੈਨੂੰ ਸਰਹੰਦ ਨਹੀਂ ਲੱਭੀ। ਮਤਲਬ ਬਹੁਤ ਵੱਡਾ ਇਸ਼ੂ ਕਿਉਂ ਬਣਾ ਦਿੱਤਾ ਜਾਂਦਾ ਇਸ ਚੀਜ਼ ਦਾ?
ਨਹੀਂ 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 ਨਹੀਂ, ਉਹ ਬੰਦੇ ਦੀ ਗੱਲ ਕਰੀਏ ਤਾਂ ਉਹਦੇ ਉੱਤੇ ਜਿਹੜਾ ਨਾ ਉਹ ਸਿਸਟਮ ਉਹਦਾ ਅਲੱਗ ਆ, ਉਹਦੀ ਮੈਂ ਸਪੋਰਟ ਨਹੀਂ ਕਰਦਾ ਕਿਉਂਕਿ ਉਸ ਬੰਦੇ ਨੂੰ ਮੈਂ ਪਰਸਨਲੀ ਜਾਣਦਾ ਆ, ਉਹਦੇ ਉੱਤੇ ਇੱਕ ਰੇਪ ਦਾ ਕੇਸ ਚੱਲ ਰਿਹਾ।
ਹੂੰ
ਤੇ ਮੈਨੂੰ ਲੱਗਦਾ ਕਿ ਜਿਹੜਾ ਉਹ ਇੱਕ ਪਾਰਟੀ ਲੈਵਲ ਜਿਹੜਾ ਨਾ ਉਹ ਪਾਰਟੀ ਉਹਨੂੰ ਸਪੋਰਟ ਕਰ ਰਹੀ ਹੈ।
ਹੂੰ
ਕੱਲ੍ਹ ਮੈਂ ਵੇਖਿਆ ਪਰਸੋਂ ਕਿ ਉਹ ਭੋਗ ਲਾਉਣ ਜਾ ਰਿਹਾ ਤੇ ਨਾਲ ਕੋਈ ਕੇਂਦਰੀ ਮੰਤਰੀ ਵੀ ਨਾਲ ਜਾ ਰਹੀ ਸੀਗੀ ਉਹਦੇ ਨਾਲ।
ਕਿਹੜੀ ਪਾਰਟੀ ਲੱਗਦਾ ਤੁਹਾਨੂੰ ਸਪੋਰਟ ਕਰਦੀ ਉਹ?
ਹੁਣ ਸਰਕਾਰ ਜਿਨ੍ਹਾਂ ਦੀ ਉਹ ਪਾਰਟੀ ਉਹਨਾਂ ਨੂੰ ਸਪੋਰਟ ਕਰ ਰਹੀ ਹੈ, ਕੋਈ ਗੱਲ ਨਹੀਂ, ਉਹ ਉਹਨਾਂ ਦਾ ਅਲੱਗ ਕੰਸੈਪਟ ਆ।
ਹੂੰ
ਪਰ ਸਾਡਾ ਕੀ ਆ, ਮੈਂ ਇਹ ਆਪਣੇ ਸਿੱਖ ਕੌਮ ਨੂੰ ਤੁਹਾਡੇ ਮਾਧਿਅਮ ਦੇ ਰਾਹੀਂ ਜਿਹੜੇ ਤੁਹਾਡੀ ਵੀਡੀਓ ਵੇਖਦੇ ਨੇ, ਮੈਂ ਉਹਨਾਂ ਨੂੰ ਵੀ ਇਹ ਗੱਲ ਕਹਾਂਗਾ ਕਿ ਵੇਖੋ, ਕਦੇ ਵੀ ਇਹ ਨਹੀਂ ਸੋਚਣਾ ਕਿ ਅਸੀਂ ਕੋਈ ਵੱਖ ਹਾਂ, ਠੀਕ ਹੈ ਜੀ। ਇਤਿਹਾਸ ਪੜ੍ਹੋ, ਪਰ ਪੜ੍ਹੋ ਦਰੁਸਤ,
ਹੂੰ
ਹੈ ਨਾ? ਇਹ ਨਹੀਂ ਕਿ ਅੱਜ ਉਹ ਕਿਸੇ ਨੇ ਕੀ ਬਿਆਨ ਦਿੱਤਾ ਆ। ਮੈਂ ਤਾਂ ਤੁਹਾਡਾ ਬਚਨ ਰੁਕਦਾ ਆ। ਕੁਛ ਜਿਹੜੇ ਜਿਨ੍ਹਾਂ ਨੂੰ ਅਸੀਂ ਕੌਮ ਦੇ ਸ਼ਹੀਦ ਮੰਨਦੇ ਆ ਨਾ, ਜਿਹੜੇ ਬੜੇ ਬੜੀਆਂ ਗੱਲਾਂ ਕਰਦੇ, ਮੈਂ ਉਹ ਕਿਸੇ ਦਾ ਨਾਂ ਨਹੀਂ ਲੈਣਾ। ਇੱਕ ਜਨਾਨੀ ਆ ਇੱਥੇ ਆ ਸਾਡੇ ਇਲਾਕੇ ਦੇ ਵਿੱਚ, ਬਹੁਤ ਵੱਡਾ ਇਤਿਹਾਸਕ ਸਥਾਨ ਆ, ਉਹਦੀ ਘਰ ਦੀ ਆਪਣੇ ਆਪ ਨੂੰ ਤੇ ਅਜੇ ਵੀ ਉਹ ਸੰਤਾਂ ਦੇ ਪੀਏ ਦੀ ਘਰ ਦੀ ਆਪਣੇ ਆਪ ਨੂੰ ਕਹਿੰਦੀ ਆ।
ਹੂੰ
ਮੈਨੂੰ ਇਹ ਦੱਸੋ, ਕਦੇ ਉਹਨਾਂ ਸਿੰਘਾਂ ਨੂੰ ਕਿਤੇ ਜਿਹੜੇ ਤੇ ਸੰਤ ਭਿੰਡਰਾਂ ਵਾਲਿਆਂ ਦੇ ਨਾਲ ਹੋਣਗੇ, ਉਹਨਾਂ ਨੂੰ ਪੁੱਛਿਆ ਹੋਇਆ ਕਿ ਉਹ ਸਿੰਘ ਦੀ ਸ਼ਹੀਦੀ ਕਿੱਦਾਂ ਹੋਈ ਸੀ?
ਹੂੰ
ਚਲੋ ਉਹਨੂੰ ਸਿੰਘ ਨੂੰ ਸ਼ਹੀਦ ਦੱਸਣਾ, ਉਹਨੂੰ ਹੁਣ ਵੀ ਘਰ ਦੀ ਦੱਸਣਾ, ਤੇ ਉਹਦੀ ਘਰ ਦੀ ਦੱਸਦੀ ਤੇ ਜੰਮੇ ਨਿਆਣੇ ਕਿਹਦੇ ਫਿਰਦੀ ਆ?
ਉਹ ਬੰਦਾ ਕਿੱਦਾਂ ਦਾ ਆ?
ਕਿਹਦੀ ਗੱਲ ਕਰ ਰਹੇ ਹੋ ਤੁਸੀਂ?
ਉਹ ਤੁਹਾਨੂੰ ਇਸ਼ਾਰਾ ਸਮਝ ਜਾਣਾ ਚਾਹੀਦਾ। ਉਹ ਬੰਦਾ ਉਹ ਸਾਡੇ ਇਲਾਕੇ 'ਚ ਇਲੈਕਸ਼ਨ ਵੀ ਐਤਕੀ ਲੜ ਚੁੱਕਿਆ, ਠੀਕ ਹੈ ਨਾ?
ਸਾਡੇ ਦਰਸ਼ਕਾਂ ਨੂੰ ਵੀ ਪਤਾ ਲੱਗੇ।
ਉਹ ਬੰਦਾ ਕਿੱਦਾਂ ਦਾ ਆ, ਉਹ ਦੱਸਣ ਦੀ ਲੋੜ ਨਹੀਂ ਇਲਾਕੇ 'ਚ, ਠੀਕ ਹੈ ਨਾ? ਚਲੋ ਆਉਣ ਵਾਲਾ ਸਮਾਂ। ਪਰ ਇਹ ਇਸ ਤਰ੍ਹਾਂ ਦੇ ਜਿਹੜੇ ਜਿਹੜੇ ਆਪਣੇ ਆਪ ਨੂੰ ਸੁੱਚੇ ਦੱਸਦੇ ਆ ਨਾ ਕੌਮ ਦੇ ਵਿੱਚ ਕਿ ਕੁਛ ਕੁਛ ਕੁ, ਸਾਰੇ ਨਹੀਂ, ਬਾਕੀਆਂ ਦਾ ਮਾਈਂਡ ਵਾਸ਼ ਕਰਨ ਵਾਸਤੇ ਆਪ ਕੀ ਕੰਮ ਕਰਦੇ ਆ। ਮੇਰਾ ਤਾਂ ਅਸਲ ਵਿੱਚ ਹੁਣ ਯਕੀਨ ਕਿਉਂ ਉੱਠ ਗਿਆ, ਕੁਛ ਕੁ ਬੰਦੇ ਆਪਣੇ ਆਪ ਨੂੰ ਬੜਾ ਅਸੀਂ ਕੌਮ ਦੇ ਟਾਈਮ 'ਤੇ ਆਹ ਕੀਤਾ, ਉਹ ਕੀਤਾ, ਜਦੋਂ ਉਹਨਾਂ ਦੇ ਕਿਰਦਾਰ ਦੇ ਵਿੱਚ ਜਦੋਂ ਝਾਤ ਮਾਰੀਏ ਨਾ, ਤੇ ਮੈਂ ਸੱਚੀ ਜਾਣੀ ਬੜਾ ਕੁਛ ਦੱਸ ਸਕਦਾ ਹਾਂ ਕਿ ਉਹਨਾਂ ਨੇ ਕੀ ਕੁਛ ਕੀਤਾ, ਉਹਨਾਂ ਦਾ ਜ਼ੀਰੋ।
ਤੁਹਾਨੂੰ ਵੀ ਆਇਆ ਸੱਦਾ ਪੱਤਰ ਜਾਣ ਦਾ ਰਾਮ ਮੰਦਰ 'ਚ?
ਦੇਖੋ ਜੀ, ਸੱਦਾ ਪੱਤਰ ਮੈਂ ਕੋਈ ਐਡਾ ਕੋਈ ਸ਼ਖਸੀਅਤ ਤਾਂ ਨਹੀਂ ਹੈ ਨਹੀਂ ਜਿਹੜਾ ਮੈਨੂੰ ਸੱਦਾ ਪੱਤਰ ਕੋਈ ਭੇਜਣਗੇ, ਹਨਾ? ਬਾਕੀ ਜਦੋਂ ਗੁਰੂ ਸਾਹਿਬ ਕਿਰਪਾ ਕਰਨਗੇ, ਜ਼ਰੂਰ ਦਰਸ਼ਨ ਕਰਾਂਗੇ, ਬਣਦੇ ਵੀ ਆ।
ਸੋ ਇਹ ਸਨ ਗੁਰਮੀਤ ਸਿੰਘ ਜੀ ਬਾਗੜੀਆਂ, ਜਿਨ੍ਹਾਂ ਦੇ ਅਣਮੁੱਲੇ ਵਿਚਾਰ ਨੇ, ਉਹਨਾਂ ਨੇ ਆਪਣੇ ਵਿਚਾਰ ਰੱਖੇ ਨੇ ਆਪਣੇ ਤੱਥਾਂ ਦੇ ਨਾਲ। ਸੋ ਤੁਸੀਂ ਦੇਖ ਰਹੇ ਹੋ Punjab Di Awaz ਚੈਨਲ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਜੋ ਕਿ ਹਰ ਇੱਕ ਵਿਅਕਤੀ ਤੱਕ ਇਹ ਵੀਡੀਓ ਪਹੁੰਚ ਸਕੇ। ਤਦ ਤੱਕ ਲਈ ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।